ਤੇਰੇ ਭਾਣੇ ਸਰਬੱਤ ਦਾ ਭਲਾ। ਵੇਖੋ ਸਾਡੇ ਕਿੱਡੇ ਕਿੱਡੇ ਵਧੀਆ ਤੇ ਕਿੱਡੇ ਸੌਖੇ ਸਿਧਾਂਤ ਨੇ। ਜੇ ਬੰਦਾ ਇਹਨਾਂ ਦੇ ਉੱਤੇ ਪਹਿਰਾ ਦੇਣਾ ਚਾਹਵੇ, ਇੱਕ ਹਿੰਦੂ ਵੀਰ ਜਾਵੇ ਨਾ ਮੰਦਰੇ ਤੇ ਉਹ ਹੱਥ ਜੋੜ ਕੇ ਕਹਿੰਦਾ, ਦੇਵੀ ਮਾਂ, ਆਪਣੇ ਭਗਤਾਂ ਉੱਤੇ ਮਿਹਰ ਦੀ ਨਿਗਾਹ ਰੱਖੀਂ। ਇੱਕ ਮੁਸਲਮਾਨ ਜਾਵੇ ਮਸੀਤੇ ਤੇ ਉਹ ਕਹਿੰਦਾ, ਅੱਲਾਹ ਤਾਲਾ ਆਪਣੇ ਮੋਮਨਾਂ ਉੱਤੇ ਨਜ਼ਰੇ ਅਨਾਇਤ ਰੱਖੀਂ। ਪਰ ਸਿੱਖ ਨੂੰ ਹੁਕਮ ਕੀਤਾ ਗਿਆ, ਤੂੰ ਕਿਤੇ ਵੀ ਹੋਵੇਂ, ਦੁੱਖ ਵਿੱਚ, ਸੁੱਖ ਵਿੱਚ, ਜੰਗਲ ਵਿੱਚ, ਮੰਗਲ ਵਿੱਚ, ਘਰ ਵਿੱਚ, ਬਾਹਰ ਵਿੱਚ, ਤੂੰ ਜਦੋਂ ਵੀ ਮੰਗਣਾ ਨਾ, ਉਦੋਂ ਸਰਬੱਤ ਦਾ ਭਲਾ ਹੀ ਮੰਗਣਾ। ਤੇ ਯਾਦ ਰੱਖਿਓ ਇੱਕ ਗੱਲ, ਅਰਦਾਸ 2 ਮਿੰਟਾਂ ਦੀ ਕਰ ਲਿਓ, 10 ਦੀ ਕਰ ਲਿਓ, ਚਾਹੇ 50 ਮਿੰਟਾਂ ਦੀ ਕਰ ਲਿਓ, ਜਿੰਨਾ ਚਿਰ ਸਰਬੱਤ ਦਾ ਭਲਾ ਨਹੀਂ ਨਾ ਮੰਗਾਂਗੇ, ਓਨਾ ਚਿਰ ਅਰਦਾਸ ਦੀ ਸੰਪੂਰਨਤਾ ਹੋ ਹੀ ਨਹੀਂ ਸਕਦੀ। ਤੇ ਬਾਬੇ ਨਾਨਕ ਦੇ ਘਰੋਂ ਤੇ ਹਰ ਵੇਲੇ ਸਰਬੱਤ ਦੇ ਭਲੇ ਦੀਆਂ ਆਵਾਜ਼ਾਂ ਜਿਹੜੀਆਂ ਉਹ ਆਉਂਦੀਆਂ। ਤੇ ਬਾਪੂ ਸੀਤਲ ਜੀ, ਢਾਡੀਆਂ ਦੇ ਪਿਤਾਮਾ, ਉਹ ਇੱਕ ਗੱਲ ਲਿਖ ਕੇ ਗਏ। ਉਹ ਕਹਿੰਦੇ ਵੀ ਮਸਲੇ ਲੋਕਾਂ ਦੇ ਇੱਕੋ ਜਿਹੇ ਹੀ ਨੇ। ਜੇ ਅਸੀਂ ਚਾਹੁੰਦੇ ਆ ਨਾ ਸਟੇਜ ਦੇ ਉੱਤੇ ਬੋਲਣ ਵਾਲੇ ਵੀ ਸਾਡੇ ਨਿਆਣੇ ਨੇਕ ਹੋਣ, ਤੇ ਤੁਸੀਂ ਜਿੰਨੇ ਇੱਥੇ ਚੱਲ ਕੇ ਆਏ ਜੇ, ਸਾਰਿਆਂ ਦੇ ਮਨ ਦੀ ਭਾਵਨਾ ਵੀ ਸਾਡੇ ਨਿਆਣੇ ਨੇਕ ਹੋਣ। ਜੇ ਮੈਂ ਚਾਹੁੰਦਾ ਵੀ ਸਾਡੀ ਕਣਕ 25 ਕੁਇੰਟਲ ਨਿਕਲੇ, ਤੇ ਕਣਕ ਬੀਜਣ ਵਾਲਾ ਹਰ ਬੰਦਾ ਹੀ ਉਹ ਗੱਲ ਚਾਹੁੰਦਾ ਵਾ ਵੀ ਮੇਰੀ 25 ਨਾ ਨਿਕਲੇ, ਮੇਰੀ 26 ਕੁਇੰਟਲ ਨਿਕਲੇ। ਸੋ ਇਸ ਕਰਕੇ ਬਾਪੂ ਸੀਤਲ ਜੀ ਕਹਿੰਦੇ, ਜੇ ਮਸਲੇ ਇੱਕੋ ਜਿਹੇ ਤਾਂ ਫਿਰ ਹੱਲ ਵੀ ਇੱਕੋ ਹੀ ਹੈ। ਤੇ ਉਹ ਕਿਹੜਾ? ਉਹ ਹੈ ਸਰਬੱਤ ਦਾ ਭਲਾ। ਸੋ ਇਸ ਕਰਕੇ ਕਦੇ ਵੀ ਸਰਬੱਤ ਦਾ ਭਲਾ ਮੰਗਣ ਲੱਗਿਆਂ ਸੰਕੋਚ ਨਾ ਕਰਿਆ ਕਰੋ, ਹਿਰਦੇ ਤੋਂ ਆਖਿਆ ਕਰੋ, ਹਿਰਦੇ ਤੋਂ। ਜਦੋਂ ਹਿਰਦੇ ਤੋਂ ਆਖਾਂਗੇ ਨਾ, ਫਿਰ ਨਹੀਂ ਲੜਨਾ ਨੂੰਹ ਨੇ ਸੱਸ ਦੇ ਨਾਲ ਤੇ ਨਾ ਹੀ ਸੱਸ ਨੇ ਨੂੰਹ ਦੇ ਨਾਲ ਲੜਨਾ। ਵੀ ਮੈਂ ਤੇ ਸਵੇਰੇ ਗੁਰਦੁਆਰੇ ਜਾ ਕੇ ਸਰਬੱਤ ਦਾ ਭਲਾ ਮੰਗ ਕੇ ਆਈ ਆ, ਤੇ ਹੁਣ ਜੇ ਨੂੰਹ ਦੇ ਕੋਲੋਂ ਚਾਹ ਦੀ ਗਲਾਸੀ ਵੱਧ ਬਣ ਗਈ ਤੇ ਫਿਰ ਕਿੱਡੀ ਕੁ ਗੱਲ ਹੋ ਗਈ? ਫਿਰ ਸਾਡੇ ਘਰਾਂ ਦੇ ਝਗੜੇ ਜਿਹੜੇ ਉਹ ਇਸੇ ਤਰ੍ਹਾਂ ਨਿਬੜ ਜਾਣਗੇ। ਫਿਰ ਇੱਕ ਵਾਰੀ ਕਰੋ ਕਿਰਪਾ, ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਯਾਦ ਰੱਖਿਓ, ਮੁੱਢਲੀਆਂ ਗੱਲਾਂ ਨੇ ਜਿਹੜੀਆਂ ਸਿੱਖ ਨੂੰ ਸਦਾ ਚੇਤੇ ਰਹਿਣੀਆਂ ਚਾਹੀਦੀਆਂ ਨੇ। ਸਿੱਖ ਨਾ ਤੇ ਅੰਮ੍ਰਿਤ ਵੇਲਾ ਵਿਸਾਰੇ, ਨਾ ਸਿੱਖ ਅੰਮ੍ਰਿਤ ਦੀ ਦਾਤ ਤੋਂ ਕਦੇ ਵਾਂਝਾ ਰਵੇ ਤੇ ਨਾ ਸਿੱਖ ਅੰਮ੍ਰਿਤਸਰ ਸਾਹਿਬ ਤੋਂ ਕਦੇ ਟੁੱਟੇ। ਜਿਹਦੇ ਕੋਲੋਂ ਅੰਮ੍ਰਿਤ ਵੇਲਾ ਖੁੱਸ ਗਿਆ, ਜਿਹਦੇ ਕੋਲ ਅੰਮ੍ਰਿਤ ਦੀ ਦਾਤ ਨਾ ਹੋਈ, ਜਾਂ ਜਿਹਨੇ ਅੰਮ੍ਰਿਤਸਰ ਸਾਹਿਬ ਜੀ ਨੂੰ ਆਪਣਾ ਇਸ਼ਟ ਨਾ ਮੰਨਿਆ, ਉਹ ਸਿੱਖ ਨੂੰ ਆਪਣਾ ਅੰਤਲਾ ਸਮਾਂ ਜਿਹੜਾ ਉਹ ਸਾਹਮਣੇ ਨਜ਼ਰੀਂ ਆਵੇਗਾ। ਸੋ ਇਸ ਕਰਕੇ ਇਹ ਸਾਡੀਆਂ ਮੁੱਢਲੀਆਂ ਗੱਲਾਂ, ਉਹਨਾਂ ਨੂੰ ਚੇਤੇ ਰੱਖਣਾ ਸਾਡਾ ਫਰਜ਼ ਬਣਦਾ। ਖੈਰ, ਆਓ ਤੱਕੋ, ਸੈਦ ਖਾਨ ਵੱਡੀ ਫੌਜ ਲੈ ਕੇ ਚੜ੍ਹਿਆ ਅਨੰਦਪੁਰ ਸਾਹਿਬ ਵਾਲੇ ਪਾਸੇ ਨੂੰ। ਯਾਦ ਰੱਖਿਓ, ਦਿੱਲੀ ਤੋਂ ਮੁਹਿੰਮਾਂ ਪਹਿਲਾਂ ਵੀ ਚੜ੍ਹਦੀਆਂ ਰਹੀਆਂ, ਅੱਜ ਵੀ ਚੜ੍ਹ ਰਹੀਆਂ ਨੇ। ਉਦੋਂ ਉਹ ਸ਼ਸਤਰ ਲੈ ਕੇ ਆਉਂਦੇ ਸੀ, ਅੱਜ ਮਾਨਸਿਕ ਤੌਰ ਤੇ ਮਾਰਨ ਵਾਸਤੇ ਆਉਂਦੇ ਨੇ, ਚਾਹੇ ਨਸ਼ਿਆਂ ਦੇ ਰੂਪ ਦੇ ਵਿੱਚ, ਤੇ ਚਾਹੇ ਆਹ ਸਾਡੀਆਂ ਜ਼ਮੀਨਾਂ ਨੂੰ ਦੱਬਣ ਵਾਲੇ ਕਾਨੂੰਨਾਂ ਦੇ ਰੂਪ ਦੇ ਵਿੱਚ ਆਉਣ। ਤੁਸੀਂ ਜਾਣਦੇ ਹੋ, ਸੰਘਰਸ਼ ਲੜਿਆ ਪਹਿਲਾਂ ਵੀ, ਅੱਜ ਵੀ ਚੱਲ ਰਿਹਾ ਬਾਰਡਰਾਂ ਦੇ ਉੱਤੇ ਸੰਘਰਸ਼। ਕਾਹਦੇ ਵਾਸਤੇ? ਦਿੱਲੀ ਧੱਕਾ ਕਰਦੀ ਹੈ ਤੇ ਉਸ ਧੱਕੇ ਨੂੰ ਰੋਕਣ ਵਾਸਤੇ ਅੱਜ ਵੀ ਮਾਵਾਂ ਦੇ ਪੁੱਤ ਉਹਨਾਂ ਬਾਰਡਰਾਂ ਦੇ ਉੱਤੇ ਬੈਠੇ ਹੋਏ ਨੇ, ਕਿਉਂਕਿ ਅਸੀਂ ਦਿੱਲੀ ਦਾ ਧੱਕਾ ਕਰਦੇ ਤੇ ਨਹੀਂ ਕਿਸੇ ਦੇ ਨਾਲ, ਪਰ ਜਰਦੇ ਵੀ ਨਹੀਂ ਉਹਨਾਂ ਦਾ ਧੱਕਾ। ਸੋ ਇਸ ਕਰਕੇ ਖੈਰ, ਹੁਣ ਦਿੱਲੀ ਤੋਂ ਜਿਹੜੀ ਮੁਹਿੰਮ ਪੈਂਡੇ ਨੂੰ ਤੈਅ ਕਰਦਿਆਂ ਕਰਦਿਆਂ ਸੈਦ ਖਾਨ ਕਿੱਥੇ ਪਹੁੰਚਿਆ? ਅੰਬਾਲੇ ਤੋਂ ਇੱਕ ਪਾਸੇ ਨੂੰ ਪੈਂਦਾ ਹੈ ਨਗਰ ਸੰਢੌਰਾ, ਉੱਥੇ ਇਹਦੀ ਭੈਣ ਵਿਆਹੀ ਹੋਈ ਨਸੀਰਾਂ। ਤੇ ਮਨ 'ਚ ਖਿਆਲ ਆਇਆ, ਰੱਬ ਦੀ ਬੰਦਗੀ ਬੜੀ ਕਰਦੀ ਏ, ਕਿਉਂ ਨਾ ਹੋਵੇ ਭੈਣ ਦੇ ਕੋਲੋਂ ਮੈਂ ਆਪਣੇ ਵਾਸਤੇ ਦੁਆ ਕਰਾਉਂਦਾ ਜਾਵਾਂ। ਇਹਨੇ ਮੋੜੀਆਂ ਘੋੜੇ ਦੀਆਂ ਵਾਗਾਂ, ਚਲ ਗਿਆ ਭੈਣ ਦੇ ਬੂਹੇ ਦੇ ਉੱਤੇ, ਬੀਬੀ ਨਸੀਰਾਂ ਦੇ ਦਰਵਾਜ਼ੇ ਉੱਤੇ। ਤੇ ਬੀਬੀ ਨਸੀਰਾਂ ਪੀਰ ਬੁੱਧੂ ਸ਼ਾਹ ਫਕੀਰ ਦੀ ਘਰ ਵਾਲੀ, ਤੇ ਪੀਰ ਬੁੱਧੂ ਸ਼ਾਹ ਫਕੀਰ ਉਹ ਪੀਰ ਹੈ ਜਿਨ੍ਹੇ ਆਪਣੀ ਜਾਮਨੀ ਦੀ ਲੱਜ ਪਾਲਦਿਆਂ ਹੋਇਆਂ ਆਪਣੇ ਪੁੱਤ ਤੇ ਭਰਾ ਤੇ ਆਪਣੇ ਮੁਰੀਦ ਗੁਰੂ ਤੋਂ ਵਾਰ ਦਿੱਤੇ ਸੀ। ਉਹਦੇ ਬੂਹੇ ਤੇ ਗਿਆ। ਹੁਣ ਭੈਣ ਨੇ ਚਿਰੀਂ ਵਿਛੰਨਾ ਵੀਰ ਵੇਖਿਆ, ਭੈਣ ਨੂੰ ਚਾਅ ਚੜ੍ਹ ਗਿਆ। ਆਪਣੇ ਵੀਰ ਨੂੰ ਸੀਨੇ ਨਾਲ ਲਾ ਕੇ ਨਸੀਰਾਂ ਮਾਨੋ ਸਵਰਗ ਮਾਣ ਰਹੀ ਹੋਵੇ। ਉਹਨੇ ਆਖਿਆ, ਵੀਰ ਵੇ, ਅੱਜ ਇਸ ਤਤੜੀ ਦਾ ਚੇਤਾ ਕਿਵੇਂ ਆ ਗਿਆ? ਇਹਨੇ ਆਖਿਆ, ਭੈਣੇ, ਚੱਲਿਆ ਸਾਂ ਅਨੰਦਪੁਰ। ਇਹਨੇ ਆਖਿਆ, ਵੀਰਾ, ਅਨੰਦਪੁਰ ਸਾਹਿਬ ਕੀ ਕੰਮ ਪੈ ਗਿਆ? ਇਹ ਕਹਿੰਦਾ, ਸਿੱਖਾਂ ਦਾ ਗੁਰੂ ਹਕੂਮਤ ਤੋਂ ਬਾਗੀ ਹੋ ਗਿਆ, ਮੈਂ ਉਹਨੂੰ ਫੜਨ ਵਾਸਤੇ ਚੱਲਿਆ। ਭੈਣ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਜਿਸ ਗੁਰੂ ਤੋਂ ਮੈਂ ਆਪਣੇ ਪੁੱਤ ਵਾਰੇ, ਪਰਿਵਾਰ ਦੇ ਮੈਂਬਰ ਵਾਰੇ, ਮੇਰਾ ਵੀਰ ਉਹਤੇ ਚੜ੍ਹ ਕੇ ਚੱਲਿਆ। ਭੈਣ ਨੇ ਆਖਿਆ, ਕਹਿੰਦੀ, ਵੇ ਵੀਰਾ, ਗੁਰੂ ਤੇ ਚੜ੍ਹ ਕੇ ਨਾ ਜਾਵੀਂ। ਉਹਨੇ ਆਖਿਆ, ਕਮਲੀ ਹੋ ਗਈ ਏਂ ਤੂੰ, ਕਿਹੜਾ ਗੁਰੂ, ਕਿੰਨੇ ਵੇਖਿਆ ਗੁਰੂ? ਕਹਿੰਦੀ, ਦੀਨ ਦੁਨੀਆ ਦਾ ਮਾਲਕ ਹੈ ਕਲਗੀਆਂ ਵਾਲਾ। ਉਹਨੇ ਆਖਿਆ, ਭੈਣੇ, ਚੱਲਿਆ ਮੈਂ ਚੜ੍ਹ ਕੇ ਤੇ ਉਹਨੂੰ ਹੱਥਾਂ ਨੂੰ ਹੱਥਕੜੀਆਂ ਲਾ ਕੇ, ਪੈਰਾਂ ਨੂੰ ਬੇੜੀਆਂ ਮਾਰ ਕੇ, ਪਾ ਕੇ ਪਿੰਜਰੇ ਦੇ ਵਿੱਚ ਨਾ ਇੱਥੋਂ ਦੀ ਲੰਘ ਕੇ ਜਾਊਂ ਤੇ ਤੈਨੂੰ ਦਿਖਾ ਕੇ ਜਾਊਂ ਵੀ ਤੇਰਾ ਵੀਰ ਬਹਾਦਰ ਆ ਕਿ ਤੇਰਾ ਗੁਰੂ ਬਹਾਦਰ ਆ। ਭੈਣ ਨੇ ਹੱਸ ਕੇ ਆਖਿਆ, ਕਹਿੰਦੀ, ਵੀਰ ਵੇ, ਤੂੰ ਗੁਰੂ ਨੂੰ ਕੀ ਜਿੱਤਣਾ ਤੇ ਕੀ ਪਿੰਜਰੇ 'ਚ ਪਾਉਣਾ? ਜੇ ਕਿਤੇ ਗੁਰੂ ਦੀ ਮਿਹਰ ਦੀ ਨਿਗਾਹ ਤੇਰੇ ਉੱਤੇ ਪੈ ਗਈ ਨਾ, ਤੇ ਤੂੰ ਗੁਰੂ ਦੇ ਪਿਆਰ ਦੇ ਪਿੰਜਰੇ ਦੇ ਵਿੱਚ ਕੈਦ ਹੋ ਕੇ ਸਾਰੀ ਜ਼ਿੰਦਗੀ ਉਹਦੀ ਨਮਾਜ਼ ਪੜ੍ਹੀ ਜਾਣੀ। ਗੁਰੂ ਦੀ ਮਿਹਰ ਦੀ ਨਿਗਾਹ ਪੈ ਗਈ। ਹੁਣ ਭੈਣ ਤੇ ਭਰਾ ਦੋਵੇਂ ਖੜ੍ਹੇ ਨੇ ਆਹਮੋ ਸਾਹਮਣੇ। ਵੀਰ ਕਹਿੰਦਾ, ਮੈਂ ਚੜ੍ਹ ਕੇ ਜਾਣਾ, ਮੈਂ ਗੁਰੂ ਨੂੰ ਜਿੱਤਣਾ, ਮੈਂ ਗੁਰੂ ਨੂੰ ਜਿੱਤ ਕੇ ਲਿਆਉਣਾ। ਤੇ ਭੈਣ ਕਹਿੰਦੀ, ਵੀਰਾ, ਗੁਰੂ ਨੂੰ ਜਿੱਤਣ ਵਾਲਾ ਅੱਜ ਤੱਕ ਜੰਮਿਆ ਕੋਈ ਨਹੀਂ। ਆਓ ਤੱਕੋ, ਹੁਣ ਇੱਕ ਬੰਨੇ ਦੀ ਹੰਕਾਰ ਖਲੋਤਾ, ਤੇ ਦੂਸਰੇ ਬੰਨੇ ਭੈਣ ਦਾ ਪਿਆਰ ਖਲੋਤਾ। ਤੇ ਜਿਵੇਂ ਮੈਂ ਬੇਨਤੀ ਕੀਤੀ, ਪਿਆਰ ਦੀ ਤਾਕਤ ਬਹੁਤ ਵੱਡੀ ਹੋਇਆ ਕਰਦੀ ਏ। ਸੈਦ ਖਾਨ ਹੰਕਾਰ ਦੇ ਘੋੜੇ ਦੇ ਉੱਤੇ ਚੜ੍ਹਿਆ ਹੋਇਆ ਤੇ ਭੈਣ ਬੈਠੀ ਏ ਪਿਆਰ ਦੇ ਮੂਹਰੇ ਦੇ ਉੱਤੇ। ਉਹਨੇ ਧਿਆਨ ਕਲਗੀ ਵਾਲੇ ਗੁਰੂ ਦਾ ਧਰਿਆ ਹੋਇਆ ਤੇ ਖਲੋਤੀ ਆਪਣੇ ਵੀਰ ਦੇ ਸਾਹਮਣੇ ਆ, ਆਪਣੇ ਵੀਰ ਨੂੰ ਜਿਹੜੇ ਤਰੀਕੇ ਸਮਝਾਉਣ ਦਾ ਯਤਨ ਕਰਦੀ, ਸਵਾਲ ਜਵਾਬ, ਉੱਤਰ ਤੇ ਪ੍ਰਸ਼ਨ, ਕੁਐਸਚਨ ਅਤੇ ਆਨਸਰ ਐਸ ਛੰਦ ਦੇ ਰਾਹੀਂ, ਝੋਕ ਛੰਦ ਦੇ ਰਾਹੀਂ ਕਿਉਂ ਕਹੇ ਜਾ ਰਹੇ ਨੇ।
ਕਹਿੰਦੀ ਨਸੀਰਾਂ ਵੀਰਨਾ, ਸੁਣ ਲੈ ਗੱਲ ਮੇਰੀ ਵੇ, ਦੇਂਦੀ ਏ ਡੋਬ ਬੰਦੇ ਨੂੰ ਬਹੁਤੀ ਦਲੇਰੀ ਵੇ। ਆਉਂਦੀ ਨਾ ਸਮਝ ਕਿਉਂ ਮਾਤਾ ਮਾਰੀ ਗਈ ਤੇਰੀ ਵੇ। ਦੱਸ ਕੇ ਗੱਲ ਮੇਰੇ ਦਿਲ ਨੂੰ ਰੱਖ ਤਾ ਝੰਜੋੜ ਕੇ, ਚੰਗੀ ਗੱਲ ਲੈ ਜਾ ਫੌਜਾਂ ਦਿੱਲੀ ਨੂੰ ਮੋੜ ਕੇ, ਚੰਗੀ ਗੱਲ ਲੈ ਜਾ ਫੌਜਾਂ।
ਤੂੰ ਹੈ ਇੱਕ ਸਾਧ ਤੇ ਮੈਂ ਹਾਂ ਸ਼ਾਹੀ ਜਰਨੈਲ ਨੀ, ਮੱਥਾ ਟਿਕਾਉਣਾ ਸੌਖਾ, ਲੜਨਾ ਗੱਲ ਸਹਿਲ ਨੀ। ਮੋਹਰਾਂ ਬਿਨ ਕਦੇ ਸੌਣ ਵਿੱਚ ਪੈਂਦੀ ਨਾ ਪੈਲ ਨੀ, ਰੋਕਦੀ ਕਦੇ ਅੱਗ ਦਾ ਵੇਗ ਨਾ ਖੋਰੀ ਐ, ਮਾਰਦੀ ਸਦਾ ਬੰਦੇ ਨੂੰ ਦਿਲ ਦੀ ਕਮਜ਼ੋਰੀ ਐ, ਮਾਰਦੀ ਸਦਾ ਬੰਦੇ ਨੂੰ।
ਸੰਤਾਂ ਤੇ ਚੜ੍ਹ ਕੇ ਜਾਣਾ ਹੁੰਦਾ ਈ ਮਾੜਾ ਵੇ, ਸੱਚਿਆਂ ਦੇ ਨਾਲ ਨਾ ਕਰੀਏ ਈਰਖਾ ਤੇ ਸਾੜਾ ਵੇ। ਨੇਕੀ ਤੇ ਬਦੀ ਦਾ ਹੁੰਦਾ ਕੋਹਾਂ ਦਾ ਪਾੜਾ ਵੇ, ਹੋ ਨੇਕੀ ਤੇ ਬਦੀ ਦਾ ਹੁੰਦਾ ਕੋਹਾਂ ਦਾ ਪਾੜਾ ਵੇ। ਹੀਰੇ ਜਿਹਾ ਜਨਮ ਬਦੀ ਕਰ ਬਹਿ ਜੀਂ ਨਾ ਰੋੜ ਕੇ, ਚੰਗੀ ਗੱਲ ਲੈ ਜਾ ਫੌਜਾਂ ਦਿੱਲੀ ਨੂੰ ਮੋੜ ਕੇ, ਚੰਗੀ ਗੱਲ ਲੈ ਜਾ ਫੌਜਾਂ।
ਓ ਮਰਦ ਨੀ ਕਦੇ ਬਦਲਦੇ ਮਿੱਥੇ ਨਿਸ਼ਾਨੇ ਨੂੰ, ਹੁੰਦੇ ਨੇ ਬੁਜ਼ਦਿਲ ਜਿਹੜੇ ਘੜਨ ਬਹਾਨੇ ਨੂੰ। ਅਣਖੀ ਹੀ ਗਾ ਸਕਦੇ ਨੇ ਕੌਮੀ ਤਰਾਨੇ ਨੂੰ। ਦੁਨੀਆ ਬੁੱਝ ਲੈਂਦੀ ਗੁੱਝੀ ਰਹਿੰਦੀ ਨਾ ਚੋਰੀ ਐ, ਮਾਰਦੀ ਸਦਾ ਬੰਦੇ ਨੂੰ ਦਿਲ ਦੀ ਕਮਜ਼ੋਰੀ ਐ, ਮਾਰਦੀ ਸਦਾ ਬੰਦੇ ਨੂੰ।
ਗਲਤੀ ਮੰਨ ਲੈਣੀ ਆਪਣੀ, ਅਸਲੀ ਇਨਸਾਨ ਵੇ। ਡਾਕੂ ਤੋਂ ਸਾਧ ਬਣਦੇ ਆ ਦਿਲ ਦੇ ਜਵਾਨ ਵੇ, ਦੁਨੀਆ ਤੋਂ ਵੱਖਰੀ ਹੁੰਦੀ ਉਹਨਾਂ ਦੀ ਸ਼ਾਨ ਵੇ। ਸਿੱਧੇ ਰਾਹ ਪੈ ਜਾ ਵੀਰ ਨਾ ਦੂਰੀ ਨੂੰ ਛੋੜ ਕੇ, ਚੰਗੀ ਗੱਲ ਲੈ ਜਾ ਫੌਜਾਂ ਦਿੱਲੀ ਨੂੰ ਮੋੜ ਕੇ, ਚੰਗੀ ਗੱਲ ਲੈ ਜਾ ਫੌਜਾਂ।
ਤੇਰੀ ਗੱਲ ਮੰਨਾਂ ਜੇ ਮੈਂ ਕਹਿਰ ਖਵਾਵਾਂਗਾ, ਕਿਹੜਾ ਮੂੰਹ ਲੈ ਕੇ ਵਾਪਸ ਦਿੱਲੀ ਨੂੰ ਜਾਵਾਂਗਾ? ਇਹਦੋਂ ਲੱਖ ਦਰਜੇ ਚੰਗਾ ਲੜ ਕੇ ਮਰ ਜਾਵਾਂਗਾ। ਦੁਨੀਆ ਬੁੱਝ ਲੈਂਦੀ ਗੁੱਝੀ ਰਹਿੰਦੀ ਨਾ ਚੋਰੀ ਐ, ਮਾਰਦੀ ਸਦਾ ਬੰਦੇ ਨੂੰ ਦਿਲ ਦੀ ਕਮਜ਼ੋਰੀ ਐ, ਮਾਰਦੀ ਸਦਾ ਬੰਦੇ ਨੂੰ।
ਵਕਤ ਗਵਾ ਕੇ ਵੇਖੇ ਲੱਖਾਂ ਪਛਤਾਉਣ ਵੇ, ਪੱਤਣਾਂ ਤੋਂ ਲੰਘੇ ਪਾਣੀ ਵਾਪਸ ਨਾ ਆਉਣ ਵੇ। ਵੇਦਾਂ ਦਾ ਜਾਣੂ ਪੰਡਤਾ ਬਹਿ ਗਿਆ ਸੀ ਰੋਣ ਵੇ। ਆਖਰ ਦੀ ਵਾਰ ਵੀਰ ਨਾ ਆਖਾਂ ਹੱਥ ਜੋੜ ਕੇ, ਚੰਗੀ ਗੱਲ ਲੈ ਜਾ ਫੌਜਾਂ ਦਿੱਲੀ ਨੂੰ ਮੋੜ ਕੇ, ਚੰਗੀ ਗੱਲ ਲੈ ਜਾ ਫੌਜਾਂ।
ਸ਼ਮ੍ਹਾ ਨੂੰ ਵੇਖ ਕੇ ਸੜਨਾ ਕੰਮ ਨੀ ਪਰਵਾਨੇ ਦਾ, ਝੱਲਿਆ ਨੀ ਜਾਣਾ ਮਿਹਣਾ ਜਗਤ ਦੇ ਤਾਨੇ ਦਾ। ਇਹਦੋਂ ਲੱਖ ਦਰਜੇ ਚੰਗਾ ਮੂੰਹ ਜਮਾਨੇ ਦਾ। ਕੋਮਲ ਕਹੇ ਹਾਰ ਜਿੱਤ ਦੀ ਉਹਦੇ ਹੱਥ ਡੋਰੀ ਐ, ਮਾਰਦੀ ਸਦਾ ਬੰਦੇ ਨੂੰ ਦਿਲ ਦੀ ਕਮਜ਼ੋਰੀ ਐ, ਮਾਰਦੀ
ਸਦਾ ਬੰਦੇ ਨੂੰ।